ਅੱਜ ਭਵਾਨੀਗੜ੍ਹ ਸ੍ਰੀ ਗੁਰੂ ਤੇਗ ਬਹਾਦਰ ਟਰੱਕ ਯੂਨੀਅਨ ਵਿਖੇ ਸਮਾਈਲ ਫਾਊਂਡੇਸ਼ਨ ਅਤੇ HDB financial service ਵਿੱਤੀ ਸੇਵਾਵਾਂ ਵੱਲੋਂ ਟਰੱਕ ਯੂਨੀਅਨ ਵਿਖੇ ਫਿਜੀਓਥੈਰੇਪੀ ਦਾ ਕੈਂਪ ਲਗਾਇਆ ਗਿਆ। ਇਹ ਕੈਂਪ ਟਰੱਕ ਯੂਨੀਅਨ ਦੇ ਪ੍ਰਧਾਨ ਗੁਰਪ੍ਰੀਤ ਸਿੰਘ ਫੱਗੂਵਾਲ ਦੀ ਅਗਵਾਈ ਹੇਠ ਡਰਾਈਵਰਾਂ ਲਈ, ਜਿਨ੍ਹਾਂ ਦੇ ਵਿੱਚ ਗੋਡਿਆਂ 'ਚ ਬੈਕ ਪੇਨ, ਢੂਹੀ ਦੀ ਦਿੱਕਤ ਆ ਰਹੀ ਹੈ, ਉਹਨਾਂ ਦੀ ਸਹੂਲਤ ਲਈ ਇੱਕ ਵਿਸ਼ੇਸ਼ ਉਪਰਾਲਾ ਵੀ ਕੀਤਾ ਗਿਆ। ਇਸ ਮੌਕੇ ਕੈਂਪ ਦੀ ਟੀਮ ਦੇ ਕਾਰਜਕਾਰੀ ਸੰਤੋਸ਼ ਕੁਮਾਰ ਨੇ ਕੀਤੀ। ਇਸ ਮੌਕੇ ਜਸਪਾਲ ਸਿੰਘ, ਨਰਿੰਦਰ ਸਿੰਘ, ਸੁਖਜੀਤ ਸਿੰਘ ਫੱਗੂਵਾਲਾ, ਲਖਵਿੰਦਰ ਸਿੰਘ ਲੱਖਾ ਫੱਗੂਵਾਲਾ, ਜਸਪਾਲ ਸਿੰਘ ਰਿੰਕੂ ਆਨੰਦਗੜ੍ਹ, ਆਤਮਾ ਬਾਲਦ ਸਮੇਤ ਹੋਰ ਵੀ ਟਰੱਕ ਆਪਰੇਟਰ, ਟਰੱਕ ਡਰਾਈਵਰ ਆਦਿ ਹਾਜ਼ਰ ਸਨ। ਸਰ, ਅੱਜ ਕੈਂਪ ਲਗਾਇਆ ਜਾ ਰਿਹਾ ਹੈ, ਕਿਸ ਸੰਬੰਧ ਚ ਕੈਂਪ ਲਗਾਇਆ ਹੈ?
ਜੀ, ਸਮਾਈਲ ਫਾਊਂਡੇਸ਼ਨ ਦੇ ਸਹਿਯੋਗ ਨਾਲ ਫਿਜ਼ੀਓਥੈਰੇਪੀ ਦਾ ਕੈਂਪ ਲਗਾਇਆ ਜਾ ਰਿਹਾ ਹੈ। ਡਾਕਟਰ ਸਾਹਿਬ ਤੇ ਸਾਰੀ ਟੀਮ ਹਾਜ਼ਰ ਹੈ ਇਹਨਾਂ ਦੀ। ਤਕਰੀਬਨ ਪਹਿਲੇ ਦਿਨ 35 ਤੋਂ 40 ਪੇਸ਼ੈਂਟ ਆਏ ਸੀ।
ਕਿੰਨੇ ਦਿਨਾਂ ਵਾਸਤੇ ਇਹ ਕੈਂਪ ਲਗਾਇਆ ਜਾ ਰਿਹਾ ਹੈ?
ਇਹ 30 ਤਰੀਕ ਤੋਂ 4 ਤਰੀਕ ਤੱਕ।
ਅੱਜ ਕਿੰਨੇ ਕੁ ਮਤਲਬ ਕਿ ਪਹੁੰਚੇ ਨੇ ਉਰੇ?
ਅੱਜ ਨੇ 30 35 ਪੇਸ਼ੈਂਟ ਬੈਠੇ ਨੇ।
ਸਰ, ਆਪਣਾ ਨਾਮ ਜੀ?
ਸੁਖਜੀਤ ਸਿੰਘ ਜੀ।
ਅੱਜ ਕੈਂਪ ਲਗਾਇਆ ਜਾ ਰਿਹਾ ਹੈ, ਕਿਸ ਸੰਬੰਧ 'ਚ ਇਹ ਕੈਂਪ ਲਗਾਇਆ ਜਾ ਰਿਹਾ ਜੀ?
ਇਹ ਜੀ ਕੈਂਪ ਜਿਹੜਾ ਅੱਜ ਹੈਗਾ ਸਮਾਈਲ ਫਾਊਂਡੇਸ਼ਨ ਇੰਡੀਆ ਦੇ ਵੱਲੋਂ HDB ਦੇ ਸਹਿਯੋਗ ਦੇ ਨਾਲ ਭਵਾਨੀਗੜ੍ਹ ਯੂਨੀਅਨ ਦੇ ਵਿੱਚ, ਤੇ ਪ੍ਰਧਾਨ ਜੀ ਨੇ, ਉਹਨਾਂ ਦੇ ਬਹੁਤ ਵੱਡਾ ਇਹਦੇ ਵਿੱਚ ਸਹਿਯੋਗ ਹੈਗਾ ਜਿਹੜਾ ਇਹ ਅੱਜ ਕੈਂਪ ਲਗਾਇਆ ਗਿਆ।
ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ ਕੀ ਇਸ ਬਾਰੇ?
ਇਹ ਇੱਕ ਬਹੁਤ ਵੱਡਾ ਉਪਰਾਲਾ ਜੀ, ਯੂਨੀਅਨ ਵਾਸਤੇ ਵੀ, HDB ਵਾਸਤੇ ਵੀ ਤੇ ਸਮਾਈਲ ਵਾਸਤੇ ਵੀ। ਮੈਂ ਚਾਹੁੰਦਾ ਕਿ ਇਸ ਤਰ੍ਹਾਂ ਦੇ ਕੈਂਪ ਹਰ ਇੱਕ ਯੂਨੀਅਨ ਦੇ ਵਿੱਚ, ਹਰ ਇੱਕ ਮੁਹੱਲੇ ਵਿੱਚ ਲੱਗਣੇ ਚਾਹੀਦੇ ਨੇ।
ਅੱਜ ਮਤਲਬ ਕਿ ਕਿੰਨੇ ਦਿਨਾਂ ਵਾਸਤੇ ਇਹ ਕੈਂਪ ਲਗਾਇਆ ਜਾ ਰਿਹਾ ਜੀ?
ਇਹ 5 ਦਿਨਾਂ ਦਾ ਕੈਂਪ ਆ ਜੀ, 30 ਸਤੰਬਰ ਤੋਂ ਲੈ ਕੇ 4 ਅਕਤੂਬਰ ਤੱਕ।
ਇਹਦੇ ਵਿੱਚ ਕੀ ਕੀਤਾ ਜਾ ਰਿਹਾ, ਮਤਲਬ ਇਹ ਕੈਂਪ ਦੇ?
ਇਹਦੇ ਵਿੱਚ ਜੀ, ਇਹਦੇ ਵਿੱਚ ਇਹ ਹੈ, ਜਿਹੜੇ ਹੁਣ ਡਰਾਈਵਰ ਵੀਰ ਨੇ, ਗੱਡੀਆਂ ਚਲਾਉਂਦੇ ਨੇ, ਉਹਨਾਂ ਦਾ ਧਿਆਨ ਫੋਕਸ ਹੁੰਦਾ ਸਾਹਮਣੇ, ਉਹਦੇ ਕਰਕੇ ਇਹਨਾਂ ਨੂੰ ਬੈਕ ਪੇਨ, ਗੋਡਿਆਂ ਦੀ ਤੇ ਢੂਹੀ ਦੀ ਦਿੱਕਤ ਆਉਂਦੀ ਆ। ਉਹਦੇ ਕਰਕੇ ਇਹਦੇ ਵਿੱਚ ਮਸ਼ੀਨਾਂ ਪਈਆਂ ਨੇ ਇੱਥੇ ਡਾਕਟਰਾਂ ਵੱਲੋਂ ਲਿਆਂਦੀਆਂ ਗਈਆਂ, ਤੇ ਉਹਦੇ ਨਾਲ ਜਿਹੜੀ ਦਿੱਕਤ ਹੁੰਦੀ ਆ ਉਹ ਦੂਰ ਹੁੰਦੀ ਆ।
ਕਿੰਨੇ ਕੁ ਟਾਈਮ ਤੱਕ ਮਰੀਜ਼ ਨੂੰ ਰੱਖਦੇ ਹੋ ਤੁਸੀਂ?
ਇਹ ਜੀ ਪ੍ਰੋਬਲਮ ਦੇ ਹਿਸਾਬ ਨਾਲ ਵੀ ਕਿੰਨੀ ਕੁ ਹੈ, ਥੋੜ੍ਹੀ ਆ ਜਾਂ ਬਹੁਤੀ ਹੈਗੀ, ਉਹਦੇ ਹਿਸਾਬ ਨਾਲ ਮਸ਼ੀਨਾਂ ਲਾਉਂਦੇ ਡਾਕਟਰ।